ਜਿਹੜਾ ਘੁੱਦੇ ਵਾਲੀ ਸਾਈਡ ਤੇ ਨਕੀਆ ਕਿਸਾਨਾਂ ਦੀ ਫ- ਸਰਮਾਂ ਦਾ ਤੇ ਕਣਕ ਦਾ ਨੁਕਸਾਨ ਕੀਤਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵਰਕਰ ਨਕੀਆ ਪ- ਅ, ਖੇਤ ਖੇਤ ਜਾ ਕੇ ਉਹਦਾ ਸਰਵਾ ਕਰ ਰਹੇ ਆ। ਜਿਹੜੀ ਕੱਲ ਨੂੰ ਬਠਿੰਡੇ ਦੇ ਡੀਸੀ ਸਾਹਿਬ ਨਾਲ ਮੀਟਿੰਗ ਕਰਨੀ ਆ ਤੇ ਮੁਆਵਜ਼ੇ ਦੀ ਮੰਗ ਕਰਨੀ ਆ ਤੇ ਗਰਦੌਰੀ ਕਰਾਉਣ ਖਾਤਰ ਅਸੀਂ ਖੇਤਾਂ 'ਚ ਜਿਹੜੀ ਘੁੱਦੇ ਵਾਲਾ ਸਾਈਡ ਆ, ਗੜਿਆਂ ਨੇ ਫਸਲ ਮਾਰੀ ਆ ਸਰੋਂ ਦੀ ਤੇ ਸਬਜ਼ੀਆਂ ਵਗੈਰਾ ਨੀਰਾ ਚਾਰਾ ਕਿਸਾਨਾਂ ਦਾ ਪ੍ਰਭਾਵਿਤ ਕੀਤਾ, ਉਹਦੀ ਖਾਤਰ ਝੁੰਬੇ ਪਿੰਡ ਦੇ ਨੌਜਵਾਨ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵਰਕਰ ਖੇਤਾਂ 'ਚ ਜਾ ਕੇ ਜਿਹੜੀ ਉਹ ਨਕੀਆ ਗੜੇਮਾਰੀ ਨਾਲ, ਕੁਦਰਤ ਦੀ ਕਰੋਪੀ ਨਾਲ ਜਿਹੜੀ ਫਸਲਾਂ ਦੀ ਮਾਰ ਪਈ ਆ ਤੇ ਉਹਦੀ ਗਰਦੌਰੀ ਕਰਾਉਣ ਖਾਤਰ ਤੇ ਨਾਲ ਦੇਖ ਰਹੇ ਆ ਕਿੰਨਾ ਕੁ ਕਣਕ ਦਾ ਨੁਕਸਾਨ ਆ ਤੇ ਸਰਮਾਂ ਦਾ। ਸਰਮਾਂ ਦਾ ਨੁਕਸਾਨ ਤਾਂ ਸੌ ਦਾ ਸੌ ਪਰਸੈਂਟ ਹੀ ਆ ਤੇ ਜਿਹੜੀ ਕਣਕ ਦਾ ਨਿੱਘੇ ਵੱਡੀ ਪੱਧਰ ਤੇ ਜਿਵੇਂ ਚੂਹੇ ਨੇ ਡੁੱਕੀ ਹੁੰਦੀ ਆ, ਉਹ ਥੱਲੇ ਕੇਰਤੀ ਤਾਂ ਵੱਡੀ ਪੱਧਰ ਤੇ ਨਿੱਕੀਆਂ ਜਿਹੜੀਆਂ ਨੁਕਸਾਨ ਕਣਕ ਦਾ ਵੀ ਕੀਤਾ। ਤਾਂ ਅਸੀਂ ਕੱਲ ਨੂੰ ਬਠਿੰਡੇ ਦੇ ਡੀਸੀ ਸਾਹਿਬ ਕੋਲੇ ਬੇਨਤੀ ਕਰਾਂਗੇ ਜਿਹੜੀ ਗਰਦੌਰੀ ਕਰਾ ਕੇ ਕਿਸਾਨਾਂ ਤੱਕ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜਾ ਕਿਸਾਨ ਪਹਿਲਾਂ ਹੀ ਖੁਦ ਹੀ ਮਨ ਤੇ ਖੜਾ ਖੁਦਕੁਸ਼ੀਆਂ ਕਰਦਾਗਾ ਤੇ ਉਹਦੀ ਖਾਤਰ ਨੇ ਨਾਲ ਆਮ ਲੋਕਾਂ ਨੂੰ ਵੀ ਅਸੀਂ ਜਿਹੜੇ ਸਾਰੇ ਪਿੰਡਾਂ ਦੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਆ, ਜਿਹੜਾ ਸਾਰੇ ਪਿੰਡਾਂ 'ਚ ਗੜੇਮਾਰੀ ਨਾਲ ਬਠਿੰਡੇ ਏਰੀਏ ਦਾ ਨਕਿਆ ਨੁਕਸਾਨ ਹੋਇਆ, ਉਹ ਸਾਰੇ ਵੀਰ ਕੱਲ ਨੂੰ ਬਠਿੰਡੇ ਦੇ ਡੀਸੀ ਦਫ਼ਤਰ ਪਹੁੰਚਣ। ਜਗਸੀਰ ਸਿੰਘ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਕਮੇਟੀ ਮੈਂਬਰ। ਜੋ ਅੱਜ ਅਸੀਂ ਝੁੰਬੇ ਦੇ ਘੁੱਦਾ ਯੂਨੀਵਰਸਿਟੀ ਰੋਡ ਤੇ ਖੜੇ ਆ, ਜਿੱਥੇ ਸੌ ਡੇਢ ਸੌ ਕਿੱਲਾ ਕਣਕ ਦਾ ਨੁਕਸਾਨ ਕੀਤਾ ਗੜਿਆਂ ਨੇ ਤੇ ਨਾਲ ਗੜਿਆਂ ਦੇ ਨਹੀਂ ਨਹੀਂ ਕੱਲਿਆਂ ਨੇ, ਸਰੋਂ ਦਾ ਵੀ ਵੱਡੀ ਪੱਧਰ ਤੇ ਜਿਹੜੀਆਂ ਪੱਕਣ ਤੇ ਪੰਜ ਦਸ ਦਿਨਾਂ ਚ ਵੱਢਣ ਵਾਲੀਆਂ ਸੀਗੀਆਂ, ਸਰਮਾਂ ਦਾ ਵੀ ਨੁਕਸਾਨ ਤੇ ਨੀਰੇ ਚਾਰੇ ਦਾ ਤੇ ਸਬਜ਼ੀਆਂ ਦਾ ਵੀ ਕੀਤਾ। ਅੱਜ ਅਸੀਂ ਕਿਸਾਨ ਦੇ ਖੇਤ ਖੜੇ ਆ ਜਿਹੜੀ ਪੰਜ ਚਾਰ ਦਿਨਾਂ ਚ ਸਰੋਂ ਵੱਢਣ ਵਾਲੀ ਸੀ ਤੇ ਜਿਹਦੀਆਂ ਫਲੀਆਂ 'ਚ ਇੱਕ ਵੀ ਪਰਸੈਂਟ ਦਾਣਾ ਹੈ ਨਹੀਂਗਾ। ਤਾਂ ਅਸੀਂ punjab sarkar ਤੋਂ ਤੇ ਬਠਿੰਡੇ ਦੇ ਡੀਸੀ ਸਾਹਿਬ ਤੋਂ ਬੇਨਤੀ ਕਰਦੇ ਹਾਂ, ਕੁਦਰਤ ਦੀ ਕਰੋਪੀ ਲਗਾਤਾਰ ਕਿਸਾਨਾਂ ਨੂੰ ਜਿਹੜਾ ਮਾਰ ਪਾ ਰਹੀ ਆ। ਪਿਛਲੀ ਵਾਰ ਵੀ ਕਣਕਾਂ ਵੱਡੀ ਪੱਧਰ ਤੇ ਮਰ ਗਈਆਂ ਸੀਗੀਆਂ ਤੇ ਕੁਛ ਇੱਕ ਦੋ ਪਿੰਡਾਂ ਦਾ ਛੱਡ ਕੇ ਦੂਜੇ ਕਿਸੇ ਵੀ ਪਿੰਡ ਨੂੰ ਪੈਸਾ ਨਹੀਂ ਧੇਲਾ ਮਿਲਿਆ ਸੀਗਾ। ਤਾਂ ਹੁਣ ਅਸੀਂ bhagwant mann ਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਿਹੜੀਆਂ ਐਂ ਕਹਿੰਦਾ ਹੁੰਦਾ ਸੀ ਗਰਦੌਰੀ ਬਾਅਦ ਚ ਹੋਊਗੀ, ਅਸੀਂ ਮੁਆਵਜ਼ਾ ਪਹਿਲਾਂ ਦੇਵਾਂਗੇ, ਤਾਂ ਗਰ- ਜਿਹੜੀਆਂ ਕਣਕ ਤੇ ਸਰੋਂ ਤੇ ਸਬਜ਼ੀਆਂ ਵਗੈਰਾ ਨੀਰਾ ਚਾਰਾ ਡਾਇਮੰਡ ਹੋ ਚੁੱਕਿਆ, ਹੋ ਫਸਲਾਂ ਮਰ ਚੁੱਕੀਆਂ, ਅਸੀਂ ਬੇਨਤੀ ਕਰਦੇ ਹਾਂ ਗਰਦੌਰੀਆਂ ਕਰਾ ਕੇ ਜਿਹੜੀ ਕਿਸਾਨਾਂ ਨੂੰ ਉਹਦੀ ਫਸਲ ਦੀ ਪੂਰੀ ਪੂਰਤੀ ਕੀਤੀ ਜਾਵੇ। ਤੇ ਅੱਜ ਅਸੀਂ ਕਿਸਾਨ ਦੀ ਜਿਹੜੀ ਸਰੋਂ ਆ ਉਹਦੀ ਵੀ ਵਿਖਾ ਰਹੇ ਤੇ ਕਣਕ ਵੀ ਵਿਖਾਈ ਆ।
ਤੇ ਅਸੀਂ ਮੰਗ ਕਰਦੇ ਹਾਂ, ਉਮੀਦ ਵੀ ਕਰਦੇ ਹਾਂ punjab sarkar ਤੋਂ, ਤੇ ਨਾਲ ਆਮ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਲੜੇ ਤੋਂ ਬਿਨਾਂ ਕਿਸੇ ਸਰਕਾਰ ਨੇ ਦਿੱਤਾ ਨਹੀਂ ਪਹਿਲਾਂ ਵੀ, ਤਾਂ ਹੁਣ ਭਰਾਵੋ ਜੇ ਇਕੱਠੇ ਹੋ ਜਾਓਗੇ ਤਾਂ ਇਹਨਾਂ ਨੇ ਪਿੰਡਾਂ 'ਚ ਆਉਣਾ, ਤਾਂ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ, ਕਿਸਾਨ ਪਹਿਲਾਂ ਹੀ ਖੁਦ ਹੀ ਮਨ ਤੇ ਖੜਾ, ਕਰਜ਼ੇ ਦੀ ਮਾਰ ਝੱਲ ਰਿਹਾ। ਤਾਂ ਅਸੀਂ ਬੇਨਤੀ ਕਰਾਂਗੇ ਲੋਕਾਂ ਨੂੰ, ਜਦੋਂ ਵੀ ਲੋਕ ਲੜਦੇ ਆ ਤਾਂ ਕੁਛ ਨਾ ਕੁਛ ਲੈ ਲੈਂਦੇ ਆ, ਤੇ ਜੇ ਲੋਕ ਲੜਦੇ ਨਹੀਂ ਤਾਂ ਚੁੱਪ ਚਪੀਤੇ ਬੈਠੇ ਸਰਕਾਰਾਂ ਨੇ, ਕਿਸੇ ਨੇ ਨਹੀਂ ਦੇਣੇ। ਪਹਿਲਾਂ ਬਾਦਲ ਸਰਕਾਰ ਤੋਂ ਲੜ ਕੇ ਲਿਆ, ਫਿਰ ਨਿੱਕੇ ਜਿਹੜਾ ਮਨਪ੍ਰੀਤ ਦੇ ਕੋਠੀ ਮੂਹਰੇ ਬੈਠ ਕੇ ਨਰਮੇ ਦਾ ਮੁਆਵਜ਼ਾ ਲਿਆ, ਤਾਂ ਪਿਛਲੀ ਵਾਰ ਜਿਹੜਾ Bhagwant Mann ਦੀ ਕੋਠੀ ਮੂਹਰੇ ਗਏ ਸੀ, ਉਹ ਕਹਿੰਦਾ ਸੀ ਨਰਮੇ ਦੀ ਮੈਂ ਪਾਉਂਗਾ ਤੇ ਕਣਕ ਦੇ ਪੈਸੇ ਵੀ ਪਾਉਂਗਾ, ਤੇ ਭਰਾਵੋ ਧੇਲਾ ਨਹੀਂ ਪਾਇਆ। ਜੇ ਲੋਕਾਂ ਨੂੰ ਵੀ ਅਪੀਲ ਕਰਦੇ ਆ, ਲੜ ਕੇ ਜੇ ਕੁਛ ਲੈਣਾ ਤਾਂ ਲੜ ਕੇ ਮਿਲੂਗਾ। ਤਾਂ ਭਰਾਵੋ ਨਿੱਕੀ ਇਕੱਠੇ ਹੋ, ਕੱਲ ਨੂੰ ਬਠਿੰਡੇ ਦੇ ਡੀਸੀ ਦਫ਼ਤਰ ਮੂਹਰੇ ਆਪਾਂ ਵੱਡਾ ਇਕੱਠ ਕਰ ਰਹੇ ਹਾਂ, ਤੇ ਗਰਦੌਰੀ ਦੀ ਨਿੱਕੇ ਅਪੀਲ ਕਰਾਂਗੇ ਡੀਸੀ ਸਾਹਿਬ ਨੂੰ, ਤਾਂ ਕਰਕੇ ਉਹਦੇ ਨਾਲ ਮੀਟਿੰਗ ਕਰਕੇ ਗਰਦੌਰੀਆਂ ਪਿੰਡਾਂ 'ਚੋਂ ਕਰਾਉਣ ਤੇ ਜਿਹੜਾ ਮੁਆਵਜ਼ਾ ਕਿਸਾਨਾਂ ਨੂੰ ਮਿਲੇ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।